ਕਿਸ ਤਰ੍ਹਾਂ ਜਿਹੜਾ ਹਾਦਸਾ ਕਿਸ ਤਰ੍ਹਾਂ ਹੋਇਆ ਜੀ ਆੜਾ?
ਆਹ ਕੋਈ ਇਹ ਬਲੈਰੋ ਜਾਣ ਡਈ ਆ।
ਅੱਛਾ।
ਉਹ ਗੱਡੀ ਆਉਣ ਡਈ ਆ।
ਇਹ BRTC line ਦੇ ਵਿੱਚੋਂ ਆ ਰਹੀ ਸੀ?
ਦੋਨੇ ਦੋਨੇ ਵਿੱਚ ਸਨ।
ਤੇ ਕਿਹਦੀ ਗਲਤੀ ਕਿਹਦੀ ਸੀ ਪਹਿਲਾਂ?
ਗਲਤੀ ਤਾਂ ਨਹੀਂ ਅਸੀਂ ਕਹਿ ਸਕਦੇ ਕਿਹਦੀ ਤੇ ਕਿਹਦੀ ਗਲਤੀ ਤਾਂ ਨਹੀਂ ਅਸੀਂ ਕੁਛ ਕਹਿ ਸਕਦੇ।
ਤੇ ਜਿਹੜੇ ਜ਼ਖਮੀ ਹੈ ਉਹ ਕਿੱਥੇ ਦਾਖਲ ਕਰਾਇਆ ਗਿਆ?
ਰੋੜੇ 'ਚ ਜੇ, ਰੋੜੇ 'ਚ।
ਤੇ ਬਚ ਗਏ ਨੇ?
ਬਚ ਗਏ।
ਕਿਸ ਤਰ੍ਹਾਂ ਦੀ ਹਾਲਾਤ ਹੈ ਉਹਨਾਂ ਦੀ?
ਠੀਕ ਹੈ, ਕੋਈ ਗੱਲ ਨਹੀਂ, ਖਿੱਚ ਕੇ ਕੱਢਿਆ ਬਾਹਰ।
ਕੀਤਾ ਕਿਸੇ ਨੇ ਅਜੇ ਤੱਕ ਪੁਲਿਸ
ਨਹੀਂ, ਕਿਸੇ ਨੇ ਨਹੀਂ ਕੀਤਾ ਅਜੇ ਤੱਕ ਤੇ, ਕਿਸੇ ਨੇ ਨਹੀਂ ਕੀਤਾ ਹੈਗਾ।
ਕਿੱਥੋਂ ਦੇ ਰਹਿਣ ਵਾਲੇ ਪਤਾ ਲੱਗਾ ਉਹਨਾਂ?
ਨਾ ਨਾ, ਇਹ ਵੀ ਨਹੀਂ ਪਤਾ ਹੈਗਾ, ਕੋਈ ਪਤਾ ਨਹੀਂ।
ਤੇ ਜਿਹੜਾ ਡਰਾਈਵਰ ਸੀ ਜਿਹਦੇ ਵੱਲੋਂ accident ਕੀਤਾ,
ਉਹਦਾ ਤਾਂ ਪਤਾ ਨਹੀਂ, ਇਹਨੂੰ ਕੱਢ ਕੇ ਭੇਜ ਦਿੱਤਾ ਵਾ।
ਇਹਨੂੰ ਭੇਜਤਾ ਵਾ।
ਇਹਨੂੰ ਭੇਜ ਦਿੱਤਾ।
ਤੇ ਇਹਦੇ ਕੋਈ ਪਰਿਵਾਰਿਕ ਮੈਂਬਰ ਦਾ ਸੰਪਰਕ ਹੋਇਆ ਕਿਸੇ ਨਾਲ?
ਅਜੇ ਕੁਛ ਨਹੀਂ ਹੋਇਆ, ਅਜੇ ਕੁਛ ਨਹੀਂ ਹੋਇਆ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ? ਛੱਡ ਦਿਓ।
ਮੇਰਾ ਨਾਮ ਦੀਪਾਂਸ਼ੂ ਸਰ।
ਤੇ ਭਾਜੀ, ਕਿਸ ਤਰ੍ਹਾਂ ਜਿਹੜਾ ਹਾਦਸਾ ਜਿਹੜਾ ਅੱਜ ਵਾਪਰਿਆ, ਕਿਸ ਤਰ੍ਹਾਂ ਹੋਇਆ?
ਇਹ ਸਾਰਾ ਤੁਸੀਂ truck ਵੇਖ ਰਹੇ ਹੋ ਨਾ ਸਾਹਮਣੇ, ਇਹ truck ਰੋਡ ਦੇ ਪਰਲੇ ਪਾਸੇ ਸੀ, ਇਹ ਉਧਰੋਂ ਦੀ ਇੱਧਰ ਆਇਆ, ਇਹਨੇ ਗੱਡੀ ਦੇ ਉੱਪਰ ਗੱਡੀ ਨਾਲ ਟਕਰਾਈ ਆ। ਜਿਹੜੇ ਸਿਲੰਡਰ ਡਿੱਗੇ ਗੱਡੀ ਦੇ ਉੱਤੇ, ਉਹਦੇ ਕਰਕੇ ਵਿਚਾਰੇ ਦਾ accident ਹੋਇਆ ਵਾ।
ਗਲਤੀ ਕਿਹਦੀ ਸੀ? ਗਲਤੀ ਕਿਹਦੀ?
ਗਲਤੀ truck ਵਾਲੇ ਸੀ ਜੀ। truck ਵਾਲਾ ਮੇਰੇ ਸਾਹ ਰੱਜਿਆ ਸੀ ਸ਼ਰਾਬ ਨਾਲ ਪੂਰਾ। ਉਹ truck ਆ ਗਰਿੱਲਾਂ ਤੋੜ ਕੇ ਬਾਹਰਲੇ ਪਾਸੇ ਤੁਰਦਾ ਪਿਆ ਸੀ, ਬਾਹਰੋਂ ਅੰਦਰ ਆਇਆ truck.
ਕਾਹਦਾ truck ਸੀ ਉਹ?
ਸਿਲੰਡਰਾਂ ਦਾ ਜੀ।
ਕਿਹੜੇ ਸਿਲੰਡਰ?
ਗੈਸ ਵਾਲੇ ਸਿਲੰਡਰ ਸਰ।
ਹਸਪੀਟਲ ਵਾਲੇ ਸਿਲੰਡਰ?
ਹਸਪੀਟਲ ਵਾਲੇ ਸਿਲੰਡਰ।
ਤੇ ਸੱਟਾਂ ਕਿੰਨੀਆਂ ਕੁ ਲੱਗੀਆਂ ਵਾ ਜਿਹੜਾ ਨੌਜਵਾਨ ਹੈ ਉਸਨੂੰ?
ਨੌਜਵਾਨ ਨਹੀਂ ਅੰਕਲ, ਬਜ਼ੁਰਗ ਇੱਕ ਸਰਦਾਰ ਜੀ ਬੈਠੇ ਸੀ, ਉਹਨਾਂ ਦੀਆਂ ਮੇਰੇ ਹਿਸਾਬ ਨਾਲ ਲੱਤਾਂ ਲੁੱਤਾਂ ਟੁੱਟ ਗਈਆਂ ਨੇ। ਉਹਨਾਂ ਨੇ ਸੀਟ ਬੈਲਟ ਲਾਈ ਹੋਈ ਸੀ, ਉਹਨਾਂ ਦਾ ਬਚਾਅ ਹੀ ਹੈ। ਬਾਕੀ ਲੱਤਾਂ ਉਹਨਾਂ ਦੀ ਫਸ ਗਈਆਂ ਸੀ, ਸ਼ਾਇਦ ਲੱਤ ਕੋਈ ਟੁੱਟੀ ਹੋਵੇ ਉਹਨਾਂ ਦੀ।
ਤੇ ਗੱਡੀ ਦੇ ਵਿੱਚ ਕਿੰਨੇ ਜਾਣੇ ਜਿਹੜਾ accident?
ਇੱਕੋ ਸਰਦਾਰ ਜੀ ਇਕੱਲੇ ਸੀ।
ਤੇ ਉਹ ਜਿਹੜਾ ਉਹ ਡਰਾਈਵਰ ਆ ਜਿਹਦੇ ਵੱਲੋਂ accident ਕੀਤਾ ਗਿਆ, ਉਹ ਭੱਜ ਗਿਆ ਕਿੰਨੇ ਕੁ ਵਜੇ ਦੀ ਘਟਨਾ ਵਾ ਇਹ?
ਡਰਾਈਵਰ ਮੌਕੇ ਤੇ ਫਰਾਰ ਹੋ ਗਿਆ ਜੀ, ਡਰਾਈਵਰ ਵੀ ਤੇ ਕੰਡਕਟਰ ਵੀ। ਇਹ ਹੁਣੇ 10-15 ਮਿੰਟ ਹੋਏ ਆ ਜੀ।
ਪੁਲਿਸ ਪਹੁੰਚੀ ਜੀ ਮੌਕੇ ਤੇ?
ਨਹੀਂ, ਪੁਲਿਸ ਨਹੀਂ ਹੈਗੀ ਜੀ ਮੌਕੇ ਤੇ। ਬਾਹਾਂ 7 ਵਜੇ ਦੀ ਗੱਲ ਘਟਨਾ ਹੋਣੀ ਜੀ, 20 ਮਿੰਟ ਹੋ ਗਏ ਨੇ, 20-25 ਮਿੰਟ।
ਤੇ ਜਿਹੜੇ ਜ਼ਖਮੀ ਨੇ ਉਹ ਕਿੱਥੇ ਦਾਖਲ ਕਰਾਇਆ ਗਿਆ ਉਹਨਾਂ ਨੂੰ?
ਉਹ ਅਰੋੜਾ ਹਸਪਤਾਲ ਭੇਜਿਆ ਜੀ ਉਹਨਾਂ ਨੂੰ।
ਉਹ ਵਾਪਰਿਆ। ਭਾਜੀ, ਕੀ ਗੱਲ ਹੋਈ ਹੈ?
ਅਜੇ ਇਹਨਾਂ ਦੇ ਸਾਨੂੰ ਕਾਲ ਗਈ 112 ਤੇ।
ਇੱਕ ਮਿੰਟ ਵੀਰ ਜੀ,
ਬਹੁ ਪਹਿਲਾਂ ਕਰ ਲਈ, ਇੱਕ ਮਿੰਟ
ਬੜਾ ਦੱਸ
ਬਸ ਇੱਕ ਮਿੰਟ, ਇੱਕ ਮਿੰਟ ਮੈਂ ਦੱਸ ਦਿੰਦਾ ਜੀ।
ਪਹਿਲਾਂ ਸਾਨੂੰ ਨਾ।
112 ਤੋਂ ਦੋ ਕੰਪਲੇਂਟਾਂ ਗਈਆਂ accident ਦੇ ਸਬੰਧ 'ਚ।
ਜੀ।
ਅਜੀ ਆਏ ਹੀ ਆ, ਆਣ ਕੇ ਦੇਖਿਆ ਬੰਦੇ ਜਿਹੜੇ ਇੰਜਰਡ ਹੋਏ ਆ ਉਹਨਾਂ ਨੂੰ ਅਰੋੜਾ ਹਸਪੀਟਲ ਲੈ ਗਏ ਆ ਜੀ। ਬਾਕੀ SHO ਸਾਹਿਬ ਛੇਹਰਟਾ ਨੂੰ ਦੱਸਿਆ ਜਾ ਰਿਹਾ ਵਾ, ਮੌਕੇ ਤੇ ਆਉਂਦੇ ਆ, ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਭਾਜੀ, ਦੋਵੇਂ ਗੱਡੀਆਂ BRTS ਦੇ ਅੰਦਰ ਆ ਰਹੀਆਂ ਸੀ ਜੀ?
ਦੋਨੇ ਗੱਡੀਆਂ ਅੰਦਰ ਆ ਜੀ, ਦੋਨੇ ਗੱਡੀਆਂ ਅੰਦਰ ਆ।
ਔਰ ਗਲਤੀ ਤੇ ਦੋਨਾਂ ਦੀ ਹੈ ਫਿਰ ਦੋਨਾਂ ਗੱਡੀਆਂ ਦੀ
ਫਿਲਹਾਲ ਬੰਦੇ ਜਿਹੜੇ ਜ਼ਖਮੀ ਹੋਏ ਨਾ, ਉਹਨਾਂ ਨੂੰ ਹਸਪੀਟਲ
ਜੀ।
ਅਜੇ ਤੇ ਪਹਿਲਾਂ ਆਪਾਂ ਜਿਹੜੇ ਜ਼ਖਮੀ ਉਹਨਾਂ ਦਾ ਵਿੱਚ ਪਤਾ ਲਈਏ ਜਾ ਕੇ।
ਪਹੁੰਚਾਇਆ ਗਿਆ ਵਾ। ਉਹਨਾਂ ਦਾ ਬਚਾਅ ਦਾ ਵੇਖੀਏ ਕਿੱਦਾਂ ਕੀ ਗੱਲਬਾਤ ਹੈ, ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਹੋਊਗੀ ਜੀ।
ਕਿਸ ਤਰ੍ਹਾਂ ਜਿਹੜਾ ਹਾਦਸਾ ਕਿਸ ਤਰ੍ਹਾਂ ਹੋਇਆ ਜੀ ਆੜਾ?
ਆਹ ਕੋਈ ਇਹ ਬਲੈਰੋ ਜਾਣ ਡਈ ਆ।
ਅੱਛਾ।
ਉਹ ਗੱਡੀ ਆਉਣ ਡਈ ਆ।
ਇਹ BRTC line ਦੇ ਵਿੱਚੋਂ ਆ ਰਹੀ ਸੀ?
ਦੋਨੇ ਦੋਨੇ ਵਿੱਚ ਸਨ।
ਤੇ ਕਿਹਦੀ ਗਲਤੀ ਕਿਹਦੀ ਸੀ ਪਹਿਲਾਂ?
ਗਲਤੀ ਤਾਂ ਨਹੀਂ ਅਸੀਂ ਕਹਿ ਸਕਦੇ ਕਿਹਦੀ ਤੇ ਕਿਹਦੀ ਗਲਤੀ ਤਾਂ ਨਹੀਂ ਅਸੀਂ ਕੁਛ ਕਹਿ ਸਕਦੇ।
ਤੇ ਜਿਹੜੇ ਜ਼ਖਮੀ ਹੈ ਉਹ ਕਿੱਥੇ ਦਾਖਲ ਕਰਾਇਆ ਗਿਆ?
ਰੋੜੇ 'ਚ ਜੇ, ਰੋੜੇ 'ਚ।
ਤੇ ਬਚ ਗਏ ਨੇ? ਕਿਸ ਤਰ੍ਹਾਂ ਦੀ ਹਾਲਾਤ ਹੈ ਉਹਨਾਂ ਦੀ?
ਬਚ ਗਏ, ਬਚ ਗਏ। ਠੀਕ ਹੈ, ਕੋਈ ਗੱਲ ਨਹੀਂ, ਖਿੱਚ ਕੇ ਕੱਢਿਆ ਬਾਹਰ।
ਕੀਤਾ ਕਿਸੇ ਨੇ ਅਜੇ ਤੱਕ ਪੁਲਿਸ
ਨਹੀਂ, ਕਿਸੇ ਨੇ ਨਹੀਂ ਕੀਤਾ ਅਜੇ ਤੱਕ ਤੇ, ਕਿਸੇ ਨੇ ਨਹੀਂ ਕੀਤਾ ਹੈਗਾ।
ਕਿੱਥੋਂ ਦੇ ਰਹਿਣ ਵਾਲੇ ਪਤਾ ਲੱਗਾ ਉਹਨਾਂ?
ਨਾ ਨਾ, ਇਹ ਵੀ ਨਹੀਂ ਪਤਾ ਹੈਗਾ, ਕੋਈ ਪਤਾ ਨਹੀਂ।
ਤੇ ਜਿਹੜਾ ਡਰਾਈਵਰ ਸੀ ਜਿਹਦੇ ਵੱਲੋਂ accident ਕੀਤਾ,
ਉਹਦਾ ਤਾਂ ਪਤਾ ਨਹੀਂ, ਇਹਨੂੰ ਕੱਢ ਕੇ ਭੇਜ ਦਿੱਤਾ ਵਾ।
ਇਹਨੂੰ ਭੇਜਤਾ ਵਾ।
ਇਹਨੂੰ ਭੇਜ ਦਿੱਤਾ।
ਤੇ ਇਹਦੇ ਕੋਈ ਪਰਿਵਾਰਿਕ ਮੈਂਬਰ ਦਾ ਸੰਪਰਕ ਹੋਇਆ ਕਿਸੇ ਨਾਲ?
ਅਜੇ ਕੁਛ ਨਹੀਂ ਹੋਇਆ, ਅਰੇ ਅਰੇ ਕੁਛ ਨਹੀਂ ਹੋਇਆ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ? ਛੱਡ ਦਿਓ।
ਮੇਰਾ ਨਾਮ ਦੀਪਾਂਸ਼ੂ ਸਰ।
ਤੇ ਭਾਜੀ, ਕਿਸ ਤਰ੍ਹਾਂ ਜਿਹੜਾ ਹਾਦਸਾ ਜਿਹੜਾ ਅੱਜ ਵਾਪਰਿਆ, ਕਿਸ ਤਰ੍ਹਾਂ ਹੋਇਆ?
ਇਹ ਸਾਰਾ ਤੁਸੀਂ truck ਵੇਖ ਰਹੇ ਹੋ ਨਾ ਸਾਹਮਣੇ, ਇਹ truck ਰੋਡ ਦੇ ਪਰਲੇ ਪਾਸੇ ਸੀ, ਇਹ ਉਧਰੋਂ ਦੀ ਇੱਧਰ ਆਇਆ, ਇਹਨੇ ਗੱਡੀ ਦੇ ਉੱਪਰ ਗੱਡੀ ਨਾਲ ਟਕਰਾਈ ਆ। ਜਿਹੜੇ ਸਿਲੰਡਰ ਡਿੱਗੇ ਗੱਡੀ ਦੇ ਉੱਤੇ, ਉਹਦੇ ਕਰਕੇ ਵਿਚਾਰੇ ਦਾ accident ਹੋਇਆ ਵਾ।
ਗਲਤੀ ਕਿਹਦੀ ਸੀ? ਗਲਤੀ ਕਿਹਦੀ?
ਗਲਤੀ truck ਵਾਲੇ ਸੀ ਜੀ। truck ਵਾਲਾ ਮੇਰੇ ਸਾਹ ਰੱਜਿਆ ਸੀ ਸ਼ਰਾਬ ਨਾਲ ਪੂਰਾ। ਉਹ truck ਆ ਗਰਿੱਲਾਂ ਤੋੜ ਕੇ ਬਾਹਰਲੇ ਪਾਸੇ ਤੁਰਦਾ ਪਿਆ ਸੀ, ਬਾਹਰੋਂ ਅੰਦਰ ਆਇਆ truck.
ਕਾਹਦਾ truck ਸੀ ਉਹ?
ਸਿਲੰਡਰਾਂ ਦਾ ਜੀ, ਗੈਸ ਵਾਲੇ ਸਿਲੰਡਰ ਸਰ, ਹਸਪੀਟਲ ਵਾਲੇ ਸਿਲੰਡਰ।
ਕਿਹੜੇ ਸਿਲੰਡਰ? ਹਸਪੀਟਲ ਵਾਲੇ ਸਿਲੰਡਰ? ਤੇ ਸੱਟਾਂ ਕਿੰਨੀਆਂ ਕੁ ਲੱਗੀਆਂ ਵਾ ਜਿਹੜਾ ਨੌਜਵਾਨ ਹੈ ਉਸਨੂੰ?
ਨੌਜਵਾਨ ਨਹੀਂ ਅੰਕਲ, ਬਜ਼ੁਰਗ ਇੱਕ ਸਰਦਾਰ ਜੀ ਬੈਠੇ ਸੀ, ਉਹਨਾਂ ਦੀਆਂ ਮੇਰੇ ਹਿਸਾਬ ਨਾਲ ਲੱਤਾਂ ਲੁੱਤਾਂ ਟੁੱਟ ਗਈਆਂ ਨੇ। ਉਹਨਾਂ ਨੇ ਸੀਟ ਬੈਲਟ ਲਾਈ ਹੋਈ ਸੀ, ਉਹਨਾਂ ਦਾ ਬਚਾਅ ਹੀ ਹੈ। ਬਾਕੀ ਲੱਤਾਂ ਉਹਨਾਂ ਦੀ ਫਸ ਗਈਆਂ ਸੀ, ਸ਼ਾਇਦ ਲੱਤ ਕੋਈ ਟੁੱਟੀ ਹੋਵੇ ਉਹਨਾਂ ਦੀ।
ਤੇ ਗੱਡੀ ਦੇ ਵਿੱਚ ਕਿੰਨੇ ਜਾਣੇ ਜਿਹੜਾ accident?
ਇੱਕੋ ਸਰਦਾਰ ਜੀ ਇਕੱਲੇ ਸੀ।
ਤੇ ਉਹ ਜਿਹੜਾ ਉਹ ਡਰਾਈਵਰ ਆ ਜਿਹਦੇ ਵੱਲੋਂ accident ਕੀਤਾ ਗਿਆ, ਉਹ ਭੱਜ ਗਿਆ ਮੌਕੇ?
ਡਰਾਈਵਰ ਮੌਕੇ ਤੇ ਫਰਾਰ ਹੋ ਗਿਆ ਜੀ, ਡਰਾਈਵਰ ਵੀ ਤੇ ਕੰਡਕਟਰ ਵੀ।
ਕਿੰਨੇ ਕੁ ਵਜੇ ਦੀ ਘਟਨਾ ਵਾ ਇਹ?
ਇਹ ਹੁਣੇ 10-15 ਮਿੰਟ ਹੋਏ ਆ ਜੀ।
ਪੁਲਿਸ ਪਹੁੰਚੀ ਜੀ ਮੌਕੇ ਤੇ?
ਨਹੀਂ, ਪੁਲਿਸ ਨਹੀਂ ਹੈਗੀ ਜੀ ਮੌਕੇ ਤੇ। ਬਾਹਾਂ 7 ਵਜੇ ਦੀ ਗੱਲ ਘਟਨਾ ਹੋਣੀ ਜੀ, 20 ਮਿੰਟ ਹੋ ਗਏ ਨੇ, 20-25 ਮਿੰਟ।
ਤੇ ਜਿਹੜੇ ਜ਼ਖਮੀ ਨੇ, ਉਹ ਕਿੱਥੇ ਦਾਖਲ ਕਰਾਇਆ ਗਿਆ ਉਹਨਾਂ ਨੂੰ?
ਉਹ ਅਰੋੜਾ ਹਸਪਤਾਲ ਭੇਜਿਆ ਜੀ ਉਹਨਾਂ ਨੂੰ।